ਪਿੰਡਾਂ ਦੇ ਵਿੱਚ ਜ਼ਿਆਦਾ ਹੈਗਾ। ਕਹਿੰਦੇ ਜਦੋਂ ਅਜਿਹੀ ਸਿੰਪਟਮ ਸਾਹਮਣੇ ਆਉਂਦੇ ਨੇ ਤਾਂ ਨਾਲ ਨਾਲ ਪਾਣੀ 'ਚ ਘੋਲ ਕੇ ਅਫੀਮ ਦਾ ਸੇਵਨ ਦਿੱਤਾ ਜਾਂਦਾ ਹੈ। ਉਹ ਕਿੰਨਾ ਕੁ ਇਫੈਕਟਿਵ ਹੈਗਾ?
ਇੱਕ ਇਹ ਗਲਤ ਧਾਰਨਾ ਹੈ ਕਿ ਅਫੀਮ ਖੂਨ ਨੂੰ ਪਤਲਾ ਕਰਦਾ ਹੈ, ਅਫੀਮ ਲੈ ਲਓ, ਸਟ੍ਰੋਕ ਠੀਕ ਹੋ ਜਾਏਗਾ। ਔਰ ਇਹਦਾ ਨੁਕਸਾਨ ਇਹ ਹੈ ਕਿ ਪੇਸ਼ੈਂਟ ਅਫੀਮ ਲੈ ਕੇ ਘਰੇ ਵੇਟ ਕਰਦੇ ਰਹਿੰਦੇ ਨੇ ਔਰ ਜਦ ਸਾਡੇ ਕੋਲ ਆਉਂਦੇ ਨੇ ਤਦ ਤੱਕ ਲੇਟ ਹੋ ਜਾਂਦਾ ਹੈ। ਅਗਰ ਅਫੀਮ ਨਾਲ ਠੀਕ ਹੁੰਦਾ ਹੁੰਦਾ ਤਾਂ ਸਾਰੇ ਸਰਕਾਰੀ ਹਸਪਤਾਲਾਂ 'ਚ, ਏਮਸ ਦਿੱਲੀ 'ਚ, ਪੀਜੀਆਈ 'ਚ, ਸਭ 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 ਜਗ੍ਹਾ ਸਟ੍ਰੋਕ ਲਈ ਅਫੀਮ ਹੀ ਦਿੰਦੇ। ਕਿਉਂ ਆਪਾਂ ਇੰਨੀ ਮਿਹਨਤ ਕਰਦੇ ਹੋਰ ਚੀਜ਼ਾਂ ਲਈ? ਫਸਟ ਏਡ ਨਹੀਂ ਹੈ इसके ਲਈ। ਫਸਟ ਏਡ ਇਸ ਲਈ ਨਹੀਂ ਹੈ ਕਿਉਂਕਿ ਜਦ ਸਟ੍ਰੋਕ ਹੁੰਦਾ, ਕਦੀ ਕਦੀ ਦਿਮਾਗ 'ਚ ਬਲੀਡਿੰਗ ਦੇ ਬਾਅਦ ਸਟ੍ਰੋਕ ਹੁੰਦਾ ਹੈ ਤੇ ਦਿਮਾਗ 'ਚ ਅਗਰ ਖੂਨ ਵਗ ਗਿਆ ਹੈ, ਉੱਥੇ ਬਲੀਡਿੰਗ ਹੋਈ ਹੈ ਔਰ ਤੁਸੀਂ ਕੋਈ ਦਵਾਈ ਦੇ ਦੀ ਤਾਂ ਬਲੀਡਿੰਗ ਵੱਧ ਸਕਦੀ ਹੈ, ਖੂਨ ਵੱਧ ਸਕਦਾ ਹੈ। 4 ਘੰਟੇ ਤੋਂ ਪਹਿਲਾਂ ਪਹਿਲਾਂ ਮਰੀਜ਼ ਪਹੁੰਚ ਜਾਏਗਾ ਤਾਂ ਟੀਕਾ ਲਾ ਕੇ ਸਟ੍ਰੋਕ ਨੂੰ ਠੀਕ ਕੀਤਾ ਜਾ ਸਕਦਾ। ਲੇਕਿਨ 4.5 ਘੰਟੇ ਦੇ ਬਾਅਦ 24 ਘੰਟੇ ਤੱਕ ਆਪਾਂ ਮਕੈਨੀਕਲ ਥ੍ਰੋਮਬੈਕਟਮੀ, ਜਿਹੜਾ ਮੈਂ ਕਰਦਾ, ਉਹ ਇਲਾਜ ਕਰ ਸਕਦੇ ਨੇ। 24 ਘੰਟੇ ਦੇ ਬਾਅਦ ਕੋਈ ਵੀ ਇਲਾਜ ਨਹੀਂ।
ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਇੱਕ ਅੱਜ ਅਸੀਂ ਅਹਿਮ ਜਿਹੜੀ ਗੰਭੀਰ ਬਿਮਾਰੀਆਂ ਹੈਗੀਆਂ ਨੇ, ਉਸ ਦੇ ਵਿੱਚ ਇੱਕ ਬਿਮਾਰੀ ਹੈ ਕਿ ਜਿਹੜੀ ਅਸੀਂ ਅਕਸਰ ਘਰ ਤੋਂ ਦੂਸਰੇ ਘਰ ਦੇ ਵਿੱਚ ਇਹ ਪ੍ਰੋਬਲਮਸ ਹੈਗੀਆਂ ਨੇ, ਜਦੋਂ ਅਧਰੰਗ ਜਾਂ ਕੋਈ ਪੈਰਾਲਾਈਜ਼ ਕਹਿੰਦੇ ਨੇ, ਜਦੋਂ ਹੋਣ ਲੱਗਦੀ ਹੈ ਜਾਂ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ ਤੇ ਅਸੀਂ ਅਫੀਮ ਦੀ ਜਿਹੜੀ ਵਰਤੋਂ ਕਰਦੇ ਹਾਂ ਉਹ ਕਿੰਨੀ ਜ਼ਰੂਰੀ ਹੈਗੀ ਹੈ ਜਾਂ ਉਸ ਦਾ ਕੋਈ ਫਾਇਦਾ ਹੈਗਾ। ਕਈ ਵਾਰੀ ਅਸੀਂ ਇੱਕਦਮ ਕਿਸੇ ਨੂੰ ਪੈਰਾਲਾਈਜ਼ ਹੁੰਦੀ ਤਾਂ ਅਸੀਂ ਉਹਨੂੰ ਘੋਲ ਕੇ ਅਫੀਮ ਵਗੈਰਾ ਦਾ ਅਸੀਂ ਜਿਹੜਾ ਸੇਵਨ ਕਰਵਾ ਦਿੰਦੇ। ਸਾਡੇ ਨਾਲ ਡਾਕਟਰ ਵਿਵੇਕ ਗੁਪਤਾ ਜੀ ਹੈਗੇ ਨੇ, ਸੀਨੀਅਰ ਡਾਕਟਰ। ਸਰ, ਸਭ ਤੋਂ ਪਹਿਲਾਂ ਤਾਂ ਜਾਨਣਾ ਚਾਹਾਂਗੇ, ਸਟ੍ਰੋਕ ਜਿਵੇਂ ਤੁਸੀਂ ਇੰਗਲਿਸ਼ ਦਾ ਸ਼ਬਦ ਹੈਗਾ, ਇਹ ਪੈਰਾਲਾਈਜ਼ ਤੇ ਅਧਰੰਗ ਨੂੰ ਮਤਲਬ ਕਹਿੰਦੇ ਤੁਸੀਂ?
ਸਟ੍ਰੋਕ ਹੈਗਾ ਇੰਗਲਿਸ਼ ਦਾ ਸ਼ਬਦ, ਲੇਕਿਨ ਉਹਨੂੰ ਸਮਝਣੇ ਲਈ कोई दिक्कत नहीं है, because Hindi में अगर हम बात करें तो उसे हम लकवा बोल देते हैं, अधरंग बोल देते हैं, ठीक है, और इंग्लिश में पैरालिसिस बोल देते हैं। तो अगर इनमें से कोई भी शरीर का हिस्सा हमारा चलना बंद हो जाता है एकदम से, तो वो स्ट्रोक है।
ਜੀ, ਅਗਰ ਤੁਸੀਂ ਪੰਜਾਬੀ ਚ ਕੰਫਰਟ ਹੋ ਤਾਂ।
ਕੋਸ਼ਿਸ਼
ਤੇ ਅਸੀਂ ਇੱਕ ਆਮ ਹੀ ਹੈਗਾ, ਅਸੀਂ ਪਿੰਡਾਂ ਦੇ ਵਿੱਚ ਜ਼ਿਆਦਾ ਹੈਗਾ। ਕਹਿੰਦੇ ਜਦੋਂ ਅਜਿਹੀ ਸਿੰਪਟਮ ਸਾਹਮਣੇ ਆਉਂਦੇ ਨੇ ਤਾਂ ਨਾਲ ਨਾਲ ਪਾਣੀ 'ਚ ਘੋਲ ਕੇ ਅਫੀਮ ਦਾ ਸੇਵਨ ਦਿੱਤਾ ਜਾਂਦਾ ਹੈ। ਉਹ ਕਿੰਨਾ ਕੁ ਇਫੈਕਟਿਵ ਹੈਗਾ?
ਤੇ ਇਹ ਬਹੁਤ ਬਹੁਤ ਜ਼ਿਆਦਾ ਲੋਕੀ ਸਾਡੇ ਕੋਲ ਜਿਹੜੇ ਆਉਂਦੇ ਨੇ, ਉਹ ਅਫੀਮ ਲੈ ਕੇ ਆਉਂਦੇ ਨੇ, ਲੇਕਿਨ ਅਫੀਮ ਲੈ ਕੇ ਸਾਰੇ ਪੇਸ਼ੈਂਟ ਠੀਕ ਹੋ ਜਾਂਦੇ ਆ, ਇਸ ਤਰ੍ਹਾਂ ਨਹੀਂ ਹੈ। ਤੇ ਇੱਕ ਇਹ ਗਲਤ ਧਾਰਨਾ ਹੈ ਕਿ ਅਫੀਮ ਖੂਨ ਨੂੰ ਪਤਲਾ ਕਰਦਾ ਹੈ, ਅਫੀਮ ਲੈ ਲਓ, ਸਟ੍ਰੋਕ ਠੀਕ ਹੋ ਜਾਏਗਾ। ਔਰ ਇਹਦਾ ਨੁਕਸਾਨ ਇਹ ਹੈ ਕਿ ਪੇਸ਼ੈਂਟ ਅਫੀਮ ਲੈ ਕੇ ਘਰੇ ਵੇਟ ਕਰਦੇ ਰਹਿੰਦੇ ਨੇ ਔਰ ਜਦ ਸਾਡੇ ਕੋਲ ਆਉਂਦੇ ਨੇ ਤਦ ਤੱਕ ਲੇਟ ਹੋ ਜਾਂਦਾ ਹੈ, ਆਪਾਂ ਟ੍ਰੀਟਮੈਂਟ ਨਹੀਂ ਕਰ ਸਕਦੇ ਉਹਨਾਂ ਦੀ। ਤੇ ਇਹ ਜਿਹੜੀ ਧਾਰਨਾ ਹੈ, ਤੁਹਾਡੇ ਮਾਧਿਅਮ ਤੇ ਮੈਂ ਦੱਸਣਾ ਚਾਹਾਂਗਾ ਤੁਹਾਡੇ ਸ਼ਰੋਤਾਂ ਨੂੰ ਕਿ ਅਫੀਮ ਨਾਲ ਸਟ੍ਰੋਕ ਠੀਕ ਹੁੰਦਾ, ਇਸ ਤਰ੍ਹਾਂ ਨਹੀਂ ਹੈ। ਲੇਕਿਨ ਤੁਸੀਂ ਕਹੋਗੇ ਕਿ ਸਾਡੇ ਪਿੰਡ 'ਚ ਇੱਕ ਬੰਦਾ ਠੀਕ ਹੋ ਗਿਆ ਸੀ, ਕਿਸੇ ਹੋਰ ਪਿੰਡ 'ਚ ਦੋ ਬੰਦੇ ਠੀਕ ਹੋ ਗਏ ਸੀ। ਉਹ ਮਿਨੀ ਸਟ੍ਰੋਕ ਹੁੰਦੇ ਨੇ। That means ਕਿ ਬਹੁਤ ਛੋਟਾ ਜਿਹਾ ਕਲੌਟ ਗਿਆ, ਉਹਨੂੰ ਕੁਝ ਨਾ ਕਰਦੇ ਤਾਂ ਵੀ ਉਹਨੇ ਠੀਕ ਹੀ ਹੋਣਾ ਸੀ। ਤੁਸੀਂ ਅਫੀਮ ਦੇਤੀ ਤਾਂ ਤੁਸੀਂ ਕਹਤਾ ਕਿ ਅਫੀਮ ਨੇ ਠੀਕ ਕਰਤਾ, ਪਰ ਅਫੀਮ ਨਹੀਂ ਕਰਦੀ। ਅਗਰ ਅਫੀਮ ਨਾਲ ਠੀਕ ਹੁੰਦਾ ਹੁੰਦਾ ਤਾਂ ਸਾਰੇ ਸਰਕਾਰੀ ਹਸਪਤਾਲਾਂ 'ਚ, ਏਮਸ ਦਿੱਲੀ 'ਚ, ਪੀਜੀਆਈ 'ਚ, ਸਭ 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 ਜਗ੍ਹਾ ਸਟ੍ਰੋਕ ਲਈ ਅਫੀਮ ਹੀ ਦਿੰਦੇ। ਕਿਉਂ ਆਪਾਂ ਇੰਨੀ ਮਿਹਨਤ ਕਰਦੇ ਹੋਰ ਚੀਜ਼ਾਂ ਲਈ? ਸੋ ਅਫੀਮ ਨਾਲ ਫਾਇਦਾ ਨਹੀਂ ਹੁੰਦਾ। ਦੂਜਾ ਇੱਕ ਨੁਕਸਾਨ ਹੈ ਜੋ ਲੋਕੀ ਨਹੀਂ ਸਮਝਦੇ। ਜਦ ਪੇਸ਼ੈਂਟ ਨੂੰ ਸਟ੍ਰੋਕ ਹੋਇਆ, ਤੁਸੀਂ ਮੂੰਹ ਰਾਹੀਂ ਕੁਝ ਵੀ ਦਓਗੇ, ਉਹ ਤੁਹਾਡੀ ਸਾਂਸ ਦੀ ਨਲੀ 'ਚ ਜਾ ਸਕਦਾ ਹੈ। ਉਹ ਜਾਏਗਾ ਤਾਂ ਇਮੀਡੀਏਟਲੀ ਪੇਸ਼ੈਂਟ ਨੂੰ ਜਾਨ ਕੋ ਖਤਰਾ ਹੋ ਜਾਏਗਾ। ਸੋ ਅਫੀਮ ਨਹੀਂ, ਕੁਝ ਵੀ ਮੂੰਹ, ਅਫੀਮ ਤਾਂ ਇੱਕ ਗੱਲ ਹੋ ਗਈ, ਅਫੀਮ ਤਾਂ ਨਹੀਂ ਦੇਣਾ, ਪਰ ਅਫੀਮ ਦੇ ਇਲਾਵਾ ਹੋਰ ਵੀ ਕੁਝ ਅਗਰ ਸਟ੍ਰੋਕ ਲੱਗ ਰਿਹਾ ਹੈ, ਅਧਰੰਗ ਲੱਗ ਰਿਹਾ, ਪਾਣੀ ਵਗੈਰਾ ਨਹੀਂ ਦੇਣਾ, ਨਾਲ ਦੇ ਹਸਪਤਾਲ 'ਚ ਪਹੁੰਚਾਉਣਾ ਉਹ ਜ਼ਰੂਰੀ ਹੈ।
ਮਤਲਬ ਇੱਕ ਇਹ ਵਹਿਮ ਹੀ ਹੈਗਾ, ਜਿਵੇਂ ਅਸੀਂ ਵੇਨਸ ਦਿਖਾ ਰਹੇ ਹੋ, ਬਹੁਤ ਜ਼ਿਆਦਾ ਵੇਨਸ ਹੈਗੀਆਂ ਨੇ, ਬਰੀਕ ਬਰੀਕ ਪਤਲੀ, ਵੀ ਇੰਨੀ ਸੈਕਿੰਡ ਦੇ ਵਿੱਚ ਵੀ ਅਸਰ ਵੀ ਕਿੰਨੀ ਜਲਦੀ, ਜਿਹੜਾ ਅਸੀਂ ਪਾਣੀ ਦਾ ਸੋਚਦੇ ਹਾਂ ਜਿਵੇਂ ਅਫੀਮ ਨਾਲ ਇੰਨੀ ਜਲਦੀ, ਕਿੰਨੀ ਜਲਦੀ ਅਸਰ ਕਰ ਜਾਂਦਾ ਹੋਏਗਾ, ਵੀ ਜਿਹੜਾ ਅਸੀਂ ਸੋਚਦੇ ਹਾਂ ਨਾਲ ਦੀ ਨਾਲ ਉਹ ਅਸਰ ਕਰ ਜਾਏਗਾ, ਗਰਮ ਪਾਣੀ ਦੇ ਅਸੀਂ ਦੇ ਦਿੰਦੇ ਹਾਂ।
ਹਾਂ, ਉਹੀ ਤੇ ਫਿਰ ਵਹਿਮ ਹੈ ਨਾ, ਤਾਂ ਵਹਿਮ ਦਾ ਤੇ ਇਲਾਜ ਕਿਸੇ ਕੋਲ ਵੀ ਨਹੀਂ ਹੈ, ਸਾਡੇ ਕੋਲ ਵੀ ਨਹੀਂ ਹੈ। ਸੋ ਤੁਸੀਂ ਇੱਕ ਚੁਟਕੀ ਅਫੀਮ ਲੈ ਕੇ, ਇੱਕ ਚਮਚ ਅਫੀਮ ਲੈ ਕੇ ਸਟ੍ਰੋਕ ਠੀਕ ਹੋ ਜਾਏ, ਇਸ ਤਰ੍ਹਾਂ ਹੈ ਨਹੀਂ। ਪਰ ਇਹ ਹੈ ਕਿ ਲੋਕੀ ਸੋਚਦੇ ਕਿ ਆਪਾਂ ਕੀ ਕਰੀਏ, ਕਿ ਕਰੇ ਕਰੇ। ਹਰ ਬੰਦਾ ਚਾਹੁੰਦਾ ਕਿ ਆਪਾਂ ਕੁਝ ਤੇ ਕਰੀਏ ਮਰੀਜ਼ ਲਈ ਨਾ, ਹਸਪਤਾਲ ਤੱਕ ਤਾਂ ਜਦ ਜਾਣਗੇ ਤਬ ਜਾਣਗੇ। ਤਾਂ ਕਰਕੇ ਅਫੀਮ ਕੀ ਅਵੇਲੇਬਿਲਟੀ ਹੈਗੀ, ਪਲੱਸ ਇੱਕ ਬਹੁਤ ਸਟਰੋਂਗ ਉਹ ਬਣਾ हुआ है, ਨੋਸ਼ਨ ਬਣਾ हुआ है।
ਫਸਟ ਐਡ ਹੈ ਕੁਛ ਇਸ ਚੀਜ਼?
ਫਸਟ ਏਡ ਨਹੀਂ ਹੈ ਇਸਕੇ ਲਈ। ਫਸਟ ਏਡ ਇਸ ਲਈ ਨਹੀਂ ਹੈ ਕਿਉਂਕਿ ਜਦ ਸਟ੍ਰੋਕ ਹੁੰਦਾ, ਕਦੀ ਕਦੀ ਦਿਮਾਗ 'ਚ ਬਲੀਡਿੰਗ ਦੇ ਬਾਅਦ ਸਟ੍ਰੋਕ ਹੁੰਦਾ ਹੈ, ਤੇ ਦਿਮਾਗ 'ਚ ਅਗਰ ਖੂਨ ਵਗ ਗਿਆ ਹੈ, ਉੱਥੇ ਬਲੀਡਿੰਗ ਹੋਈ ਹੈ ਔਰ ਤੁਸੀਂ ਕੋਈ ਦਵਾਈ ਦੇ ਦੀ ਤਾਂ ਬਲੀਡਿੰਗ ਵੱਧ ਸਕਦੀ ਹੈ, ਖੂਨ ਵੱਧ ਸਕਦਾ ਹੈ। ਤੇ ਬਸ ਫਸਟ ਏਡ ਨਹੀਂ ਹੈ। ਆਪਾਂ ਸਭ ਨੂੰ ਇਹੀ ਕਹਿੰਦੇ ਨੇ, ਮੂੰਹ ਰਾਹੀਂ ਕੁਝ ਨਹੀਂ ਦੇਣਾ। ਪੇਸ਼ੈਂਟ ਨੂੰ ਅਗਰ ਉਲਟੀ ਹੋ ਰਹੀ ਹੈ ਤਾਂ ਉਹਨੂੰ ਇੱਕ ਪਾਸੇ ਕਰਵਟ ਦੇ ਦੇਣੀ ਹੈ ਤਾਂ ਕਿ ਅੰਦਰ ਨਾ ਜਾਏ ਕੁਝ ਵੀ, ਔਰ ਨੇੜਲੇ ਹਸਪਤਾਲ 'ਚ ਪਹੁੰਚਣਾ।
ਤੇ ਇੱਕ ਸਰ, ਇਹਦਾ ਪ੍ਰੀ ਕੋਈ ਹੁੰਦਾ ਹੈ, ਜਿੱਦਾਂ ਕੋਈ ਟੈਸਟ, ਜਿਵੇਂ ਲੋਕ ਕਹਿੰਦੇ 40 ਪਲੱਸ ਤੋਂ ਬਾਅਦ ਸਾਨੂੰ ਸਰੀਰ ਦੇ ਟੈਸਟ ਕਰਵਾਉਂਦੇ ਰਹਿਣਾ ਚਾਹੀਦਾ, ਇਸ ਦਾ ਕੋਈ ਹੈ ਕੋਈ ਇਸ ਚੀਜ਼ ਦਾ?
ਤੇ ਸਟ੍ਰੋਕ ਨਾ ਹੋਏ ਜਾਂ ਸਟ੍ਰੋਕ ਤੋਂ ਬਚਣ ਲਈ ਆਪਾਂ ਜਿਹੜੇ ਬਲੱਡ ਟੈਸਟ ਹਾਰਟ ਲਈ ਕਰਦੇ ਨੇ, ਉਹ ਸਾਰੇ ਬਲੱਡ ਟੈਸਟ ਕਰਦੇ ਨੇ, ਕਿਉਂਕਿ ਕਲੌਟ ਕਈ ਵਾਰ ਹਾਰਟ 'ਚ ਬਣ ਕੇ ਉੱਤੇ ਜਾਂਦੇ ਨੇ, ਦਿਮਾਗ 'ਚ ਜਾਂਦੇ ਨੇ, ਤਾਂ ਹਾਰਟ ਦਾ ਟੈਸਟ ਕਰਦੇ ਨੇ। ਉਹਦੇ ਇਲਾਵਾ ਤੁਸੀਂ ਬਹੁਤ ਸ਼ੋਰ ਹੋਣਾ ਚਾਹੁੰਦੇ ਹੋ ਕਿ ਦਿਮਾਗ 'ਚ ਕੋਈ ਨਸਾਂ ਸਾਰੀ ਠੀਕ ਠਾਕ ਹੈਗੀਆਂ, ਤਾਂ ਆਪਾਂ ਸੀਟੀ ਦਵਾਈ ਲਾ ਕੇ ਸੀਟੀ ਸਕੈਨ ਜਾਂ ਐਮਆਰਆਈ ਕਰਕੇ ਵੀ ਦਿਮਾਗ ਦੀਆਂ, ਗਰਦਨ ਦੀਆਂ ਨਸਾਂ ਦੇਖ ਸਕਦੇ ਨੇ।
ਕਿੰਨੇ ਸਮੇਂ 'ਚ ਜਿਹੜਾ ਮਰੀਜ਼ ਹਸਪੀਟਲ, ਉਸ ਲੈਵਲ ਦੇ ਹਸਪੀਟਲ ਪਹੁੰਚ ਜਾਂਦਾ, ਤਾਂ ਜਿਹੜੀ ਕਿੰਨਾ ਟਾਈਮ ਉਸ ਦੇ ਕੋਲ ਸਮਾਂ ਹੁੰਦਾ ਜਦੋਂ ਅਜਿਹੀ?
ਤੇ ਜਿਹੜੇ ਵੀ ਹਸਪੀਟਲ ਜਿੱਥੇ ਸਟ੍ਰੋਕ ਦਾ ਟੀਕੇ ਨਾਲ ਹੀ ਇਲਾਜ ਸੰਭਵ ਹੈ, ਉੱਥੇ ਅਪਰ ਲਿਮਿਟ 4.5 ਘੰਟੇ ਦੀ ਹੈ। 4.5 ਘੰਟੇ ਤੋਂ ਪਹਿਲਾਂ ਪਹਿਲਾਂ ਮਰੀਜ਼ ਪਹੁੰਚ ਜਾਏਗਾ ਤਾਂ ਟੀਕਾ ਲਾ ਕੇ ਸਟ੍ਰੋਕ ਨੂੰ ਠੀਕ ਕੀਤਾ ਜਾ ਸਕਦਾ ਹੈ। ਲੇਕਿਨ 4.5 ਘੰਟੇ ਦੇ ਬਾਅਦ 24 ਘੰਟੇ ਤੱਕ ਆਪਾਂ ਮਕੈਨੀਕਲ ਥ੍ਰੋਮਬੈਕਟਮੀ ਜਿਹੜਾ ਮੈਂ ਕਰਦਾ, ਉਹ ਇਲਾਜ ਕਰ ਸਕਦੇ ਨੇ। 24 ਘੰਟੇ ਦੇ ਬਾਅਦ ਕੋਈ ਵੀ ਇਲਾਜ ਨਹੀਂ ਹੈ। ਉਹਦੇ ਬਾਅਦ ਤੇ ਫਿਰ ਸਪੋਰਟਿਵ ਕੇਅਰ ਹੈ ਕਿ ਐਕਸਰਸਾਈਜ਼ ਕਰਾ ਦੀ, ਫਿਜ਼ੀਓਥੈਰੇਪੀ ਕਰਦੀ, ਖੂਨ ਪਤਲਾ ਕਰਤਾ। ਤੋ 24 ਘੰਟੇ ਅਪਰ ਲਿਮਿਟ ਹੈ ਸਟ੍ਰੋਕ ਦੀ ਟ੍ਰੀਟਮੈਂਟ ਲਈ।
ਖੂਨ ਪਤਲਾ ਜੇਕਰ ਜਿਸ ਨੂੰ ਇਹ ਚੀਜ਼ ਹੁੰਦੀ ਹੈ ਹਾਰਟ ਅਟੈਕ, ਤੇ ਇਸ ਵਿੱਚ ਇਹ ਕੀ ਫਰਕ ਕਿੰਨਾ ਕੁ ਹੈਗਾ ਹੈ ਜੇਕਰ ਅਸੀਂ ਜਾਣੀਏ? ਤੇ ਖੂਨ ਪਤਲੇ ਮੈਡੀਸਿਨ ਕਈ ਲਗਾਤਾਰ ਲੋਕ ਲੰਬੇ ਸਮੇਂ ਤੋਂ ਖਾ ਰਹੇ ਨੇ, ਚੈੱਕਅਪ ਵੀ ਨਹੀਂ ਕਰਾਉਂਦੇ, ਉਹ ਆਪਦੇ ਆਪ ਹੀ ਸੋਚਦੇ ਨੇ ਮੇਰਾ ਖੂਨ ਗਾੜਾ ਹੈਗਾ।
ਇਹ ਅਗੇਨ ਤੁਹਾਡਾ ਜਿਸ ਤਰ੍ਹਾਂ ਪਹਿਲਾਂ ਆਪਾਂ ਗੱਲ ਕੀਤੀ ਸੀ, ਇੱਕ ਵਹਿਮ ਹੈ ਖੂਨ ਗਾੜਾ ਹੋ ਗਿਆ ਜਾਂ ਪਤਲਾ ਹੋ ਗਿਆ। ਖੂਨ ਦੀ ਕੰਸਿਸਟੈਂਸੀ ਸੇਮ ਹੀ ਰਹਿੰਦੀ ਹੈ। ਆਪਾਂ ਆਮ ਤੌਰ ਦੀ ਭਾਸ਼ਾ 'ਚ ਕਹਿ ਦਿੰਦੇ ਕਿ ਖੂਨ ਪਤਲਾ ਹੋ ਗਿਆ, ਗਾੜਾ ਹੋ ਗਿਆ। ਸੇ ਅਗਰ ਤੁਹਾਡੇ ਡਾਕਟਰ ਨੇ ਤੁਹਾਨੂੰ ਕਿਹਾ ਹੈ ਕਿ ਖੂਨ ਪਤਲਾ ਕਰਨਾ ਹੈ, ਹਾਰਟ ਦੀ ਕੋਈ ਬਿਮਾਰੀ ਹੈ, ਤਾਂ ਤੁਸੀਂ ਲੈ ਸਕਦੇ ਹੋ, ਚਾਹੇ 20 ਸਾਲ ਵੀ ਲੈ ਸਕਦੇ ਹੋ, 30 ਸਾਲ ਵੀ ਲੈ ਸਕਦੇ ਹੋ। ਲੇਕਿਨ ਆਪਣੇ ਆਪ ਕਿ ਹੁਣ ਮੈਂ 40 ਸਾਲ ਦਾ ਹੋ ਗਿਆ, ਮੈਨੂੰ ਇੱਕ ਗੋਲੀ ਲੈ ਲੈਣੀ ਚਾਹੀਦੀ, ਖੂਨ ਪਤਲਾ ਰਹੇਗਾ, ਜਾਂ ਮੈਂ ਸਿਗਰਟ ਪੀਂਦਾ, ਮੇਰਾ ਖੂਨ ਮੋਟਾ ਹੈ, ਮੈਂ ਆਪਣੇ ਆਪ ਹੀ ਐਸਪਰੀਨ ਸਟਾਰਟ ਕਰ ਦਿੱਤਾ, ਉਹ ਗਲਤ ਹੈ। Because ਖੂਨ ਅਗਰ ਪਤਲਾ ਹੈ, ਤੁਹਾਨੂੰ ਕੱਲ੍ਹ ਨੂੰ ਚੋਟ ਲੱਗ ਜਾਏ ਤਾਂ ਬਲੀਡਿੰਗ ਜ਼ਿਆਦਾ ਹੋਏਗੀ, ਦਿਮਾਗ 'ਚ ਬਲੀਡਿੰਗ ਹੋ ਸਕਦੀ ਹੈ। ਤਾਂ ਆਪਣੇ ਆਪ ਖੂਨ ਪਤਲਾ ਕਰਨ ਦੀ ਗੋਲੀ ਲੈਣ ਲਈ ਕੋਈ ਵੀ ਟ੍ਰੀਟਮੈਂਟ ਇਸ ਤਰ੍ਹਾਂ ਦੀ ਸਾਡੇ ਕੋਲ ਨਹੀਂ ਹੈ ਕਿ ਆਪਾਂ ਕਹੀਏ ਕਿ 40 ਸਾਲ ਦੇ ਹੋ ਗਏ, ਹੁਣ ਤੁਸੀਂ ਇੱਕ ਗੋਲੀ ਖਾਣੀ ਸਟਾਰਟ ਕਰ ਦਿਓ ਜਾਂ 50 ਸਾਲ ਬਾਅਦ ਸਟਾਰਟ ਕਰ ਦਿਓ।
ਸੋ ਡਾਕਟਰ ਸਾਹਿਬ ਨਾਲ ਅਸੀਂ ਉਹ ਗੱਲਾਂ ਕੀਤੀਆਂ ਜਿਹੜੀਆਂ ਸਾਡੀ ਜ਼ਿੰਦਗੀ 'ਚ ਰੋਜ਼ਾਨਾ ਦੀ ਤਰ੍ਹਾਂ ਹੁੰਦੀਆਂ ਨੇ, ਸਾਡੇ ਆਸ-ਪਾਸ ਹੁੰਦੀਆਂ ਨੇ। ਜਿਹੜਾ ਵਹਿਮ ਹੈਗਾ ਉਸ ਦਾ ਕੋਈ ਇਲਾਜ ਨਹੀਂ ਹੈਗਾ, ਤੇ ਪਰ ਜਿਹੜਾ ਇਲਾਜ ਹੈਗਾ ਉਹ ਪ੍ਰੋਪਰ ਬਹੁਤ ਜ਼ਰੂਰੀ ਹੈਗਾ। ਜਾਂ ਅਸੀਂ ਜਿਵੇਂ ਅਸੀਂ ਤੇ ਉਹਨਾਂ ਨਾਲ ਗੱਲ ਕੀਤੀ ਆ, ਅਫੀਮ ਵਗੈਰਾ ਇਹ ਚੀਜ਼ਾਂ ਤੁਹਾਡੇ ਫਸਟ ਐਡ ਦੀ ਲਈ ਜ਼ਰੂਰੀ ਨਹੀਂ ਹੈਗੀਆਂ, ਕਿਉਂਕਿ ਉਹਨਾਂ ਨੇ ਜੋ ਦੱਸਿਆ ਉਹ ਉਸ ਦੇ ਉੱਪਰ ਜ਼ਰੂਰ ਧਿਆਨ ਦਿਓ। ਤੇ 24 ਘੰਟੇ ਤੱਕ ਦਾ ਵੀ ਜਿਹੜੀ ਹੁਣ ਇਹਨਾਂ ਇਲਾਜ ਹੈਗੇ ਨੇ, ਇਹ ਹੋਸਪਿਟਲਾਂ ਵਿੱਚ ਆ ਚੁੱਕੇ ਨੇ, ਜੇਕਰ ਪੈਰਾਲਾਈਜ਼ ਜਾਂ ਅਧਰੰਗ ਵਰਗੀ ਬਿਮਾਰੀ ਕਿਸੇ ਨੂੰ ਅਟੈਕ ਹੁੰਦਾ ਤਾਂ। ਸੋ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਨਾਲ, ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ।